ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਤੁਹਾਨੂੰ ਅੱਜ ਬਹੁਤ ਵਧੀਆ ਚੀਜ਼ ਦਿਖਾਉਣੀ ਹੈ ਜੀ, ਕਿਸੇ ਨੇ ਅੱਜ ਤੱਕ ਦੇਖੀ ਨਹੀਂ ਹੋਣੀ ਅਤੇ ਨਾ ਹੀ ਕਿਤੇ ਦੇਖਿਆ ਹੋਊਗਾ ਜੀ। ਅਤੇ ਆਪਣਾ ਪੱਚੀ ਗਿਆਰਾਂ Tractor ਹੈ ਜੀ, ਬਹੁਤ ਵਧੀਆ ਸ਼ਾਨਦਾਰ ਤਿਆਰ ਕੀਤਾ ਵਾ ਬਾਈਆਂ ਦਾ ਸ਼ੌਂਕ ਨਾਲ। ਦੇਖ ਸਕਦੇ ਜੀ ਵੀਡੀਓ, ਬਾਈ ਨੇ ਸੀਸੇ ਵਾਲੇ ਕਮਰੇ 'ਚ ਲਾਇਆ ਵਾ ਜੀ। ਸਲੈਂਸਰ ਦੇਖ ਸਕਦੇ, ਕੱਲੀ ਕੱਲੀ ਚੀਜ਼ ਦੇਖਣ ਵਾਲੀ ਹੈ Tractor ਪੱਚੀ ਗਿਆਰਾਂ। ਟਾਇਰ ਦੇਖ ਸਕਦੇ ਜੀ, ਵੱਡੇ ਪਾਏ ਵੇ ਆ ਬਾਈ ਦੇ। ਠੀਕ ਹੈ ਜੀ, ਆਹ ਵੀ ਘੁੰਮਦੇ ਜੀ ਵਿੱਚ ਇਹਦਾ ਚੱਕਿਆਂ ਦੇ। ਬਹੁਤ ਹੀ ਸ਼ੌਂਕ ਨਾਲ ਤਿਆਰ ਕੀਤਾ ਬਾਈ। ਇੰਡੀਕੇਟਰ ਦੇਖੋ, ਐਲ ਈ ਡੀ ਲਾਏ ਵੇ ਆ। ਆਹ ਦੇਖੋ ਜੀ, ਕੁੰਡੇ ਕਿਵੇਂ ਲੈ ਹੱਥ ਫੜਨ ਵਾਲੇ। ਠੀਕ ਹੈ ਜੀ, ਹੈਂਡਲ ਦੇਖ ਸਕਦੇ ਜੀ, ਬਾਕਸ ਲਾਏ ਬਾਈ ਦੇ। ਦੋ ਘੁੰਮਦੇ ਜੀ ਤਵੇ, ਦੇਖੋ ਜੀ, ਦੋਨੇ ਅੱਡੇ ਅੱਡੇ ਘੁੰਮਦੇ ਆ ਚੱਕਿਆਂ 'ਚ। ਟਾਇਰ ਟੂਰ ਨਵੇਂ ਪੂਰੇ ਵਧੀਆ, ਬਹੁਤ ਸ਼ਾਨਦਾਰ ਸ਼ੌਂਕ ਨਾਲ ਤਿਆਰ ਕੀਤਾ ਜੀ ਬਾਈਆਂ ਨੇ। ਐਲ ਈ ਡੀ ਲਾਈਟਾਂ ਦੇਖ ਸਕਦੇ ਹੋ ਜੀ। ਛਤਰੀ ਛੁਤਰੀ ਦੇਖ ਸਕਦੇ ਹਾਂ ਜੀ। ਬਾਕੀ ਐਲ ਈ ਡੀ ਚੱਲਦੀ ਹੈ ਲਾਈਟ, ਉਹ ਜਿਹੜੀ ਛਤਰੀ 'ਤੇ ਲੱਗੀ ਵੀ ਹੈ ਜੀ। ਕੱਲੀ ਕੱਲੀ ਚੀਜ਼ ਬਾਈ ਜੀ ਦੇਖਣ ਵਾਲੀ ਆ। ਠੀਕ ਹੈ ਜੀ, ਸੀਟ ਸੂਟ ਪੂਰੀ ਵਧੀਆ ਘੈਂਟ ਲਾਈ ਹੈ ਸਲੈਂਸਰ 'ਤੇ ਜੀ, ਅੱਤ ਕਰੀ ਪਈ ਹੈ ਜੀ। ਬਾਈ ਸ਼ੌਂਕ ਦਾ ਕੋਈ ਮੁੱਲ ਨਹੀਂ ਜੀ। ਆਹ ਲਿਖਿਆ ਵਾ ਬਾਈ ਦਾ, ਜਿਹਦਾ ਬਕਸਾ ਲਾਇਆ ਵਾ। ਅਤੇ ਮਗਰ ਲਿੰਕਾਂ ਲੂੰਕਾਂ ਜੀ ਐਂ ਸ਼ਾਨਦਾਰ ਬਣਾਇਆ ਵਾ, ਅੰਦਰ ਖੜ੍ਹਾ ਜੀ Tractor ਵੀਹ ਗਿਆਰਾਂ ਆ, ਪੱਚੀ ਗਿਆਰਾਂ ਸੋਰੀ। ਅਤੇ ਬਾਈ ਦਾ ਬੁਲਟ ਵੀ ਰੱਖਿਆ ਵੀ ਸ਼ੌਂਕ ਤੌਰ 'ਤੇ, ਦੇਖ ਸਕਦੇ ਜੀ। ਠੀਕ ਹੈ ਜੀ, ਕੋਠੀ ਦੇ ਅੰਦਰ ਲਾਇਆ ਵਾ ਬਾਈ ਦਾ। ਅਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਬਾਈ ਜੀ। ਅਤੇ ਸ਼ੀਸ਼ੇ ਦੇ ਅੰਦਰ ਲਾ ਕੇ ਬਾਈ ਨੇ ਐਨ ਘੁਮਾ ਲਿਆ ਬਾਈ ਪੂਰਾ ਟੌਰ ਨਾਲ। ਧੰਨਵਾਦ ਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਬਾਕੀ ਇਹੋ ਜਿਹੀ ਤੁਹਾਨੂੰ ਨੌਲੇਜ ਵਾਲੀਆਂ ਵੀਡੀਓ ਹੋਰ ਦਿਖਾਵਾਂਗੇ। ਧੰਨਵਾਦ ਜੀ। ਬਾਈ ਦਾ ਜੀ ਸ਼ੀਸ਼ਿਆਂ 'ਚ ਖੜਾਇਆ ਵਾ ਜੀ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ ਜੀ ਪੱਚੀ ਗਿਆਰਾਂ Tractor. ਕੱਲੀ ਕੱਲੀ ਚੀਜ਼ ਦੇਖਣ ਵਾਲੀ ਹੈ ਜੀ। ਬਾਕੀ ਸ਼ੀਸ਼ਾ ਦੇਖੋ ਜੀ, ਉਹ ਚੈਨ 'ਤੇ ਲਾਇਆ ਵਾ, ਦੇਖੋ ਕ੍ਰੋਮ ਕਲਰ 'ਚ, ਨਿਕਲ ਸਟੀਲ ਕਲਰ। ਅਤੇ ਧੰਨਵਾਦ ਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਬਾਕੀ ਇਹੋ ਜਿਹੀ ਤੁਹਾਨੂੰ ਨੌਲੇਜ ਵਾਲੀਆਂ ਵੀਡੀਓ ਹੋਰ ਦਿਖਾਵਾਂਗੇ। ਧੰਨਵਾਦ ਜੀ।